ਦੇਖੋ ਜੀ, ਸਰਦੀਆਂ ਦਾ ਸੀਜ਼ਨ ਸ਼ੁਰੂ ਹੋ ਚੁੱਕਿਆ। ਇਹਦੇ ਨਾਲ ਨਾਲ ਦੇਖੋ ਜਿਹੜੇ ਸੰਤਰੇ ਆ ਵੀ, ਇਹ ਵੀ ਦੇਖੋ ਪੂਰੇ ਜੋਰਾਂ ਸ਼ੋਰਾਂ ਨਾਲ ਦੇਖੋ ਮਾਰਕੀਟ ਵਿੱਚ ਆ ਰਹੇ ਹੈਗੇ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਜਿਹੜੇ ਸੰਤਰੇ ਹੈਗੇ, ਦੇਖੋ ਇਹ ਆਪਣੀ ਸਿਹਤ ਲਈ ਕਿੰਨੇ ਵਧੀਆ ਨੇ। ਠੀਕ ਆ ਜੀ, ਇਹ ਆਪਣੀ ਬਹੁਤ ਜ਼ਿਆਦਾ ਸਰੀਰ ਨੂੰ ਜਿਹੜੀਆਂ ਆਪਣੇ ਸਰੀਰ 'ਚ ਘਾਟਾਂ ਹੁੰਦੀਆਂ ਨੇ ਪੂਰੀਆਂ ਕਰਦੇ ਹੈਗੇ। ਤੇ ਇਹਨਾਂ ਦੇ ਨਾਲ ਨਾਲ ਹੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜੇ ਇਹਨਾਂ ਦੇ ਛਿਲਕੇ ਹੁੰਦੇ ਹੈਗੇ, ਵੈਸੇ ਤਾਂ ਦੇਖੋ ਇਹਨਾਂ ਦੇ ਛਿਲਕੇ ਆਪਾਂ ਕੂੜੇ ਵਿੱਚ ਸੁੱਟ ਦਿੰਦੇ ਹਾਂ, ਪਰ ਜੇ ਆਪਾਂ ਇਹਨਾਂ ਛਿਲਕਿਆਂ ਤੋਂ ਵੀ ਬਹੁਤ ਜ਼ਿਆਦਾ ਸਾਰਾ ਕੰਮ ਲੈ ਸਕਦੇ ਹੈਗੇ। ਜਿਵੇਂ ਕਿ ਜਿਹੜੇ ਛਿਲਕੇ ਆ ਕਿ ਜਦੋਂ ਆਪਾਂ ਇਹਨਾਂ ਨੂੰ ਸੁਕਾਵਾਂਗੇ, ਸੁਕਾ ਕੇ ਆਪਾਂ ਇਹਨਾਂ ਦਾ ਬਹੁਤ ਵਧੀਆ ਪੇਸਟ ਬਣਾ ਸਕਦੇ ਹਾਂ। ਇੱਕ ਇਹਦਾ ਬਹੁਤ ਵਧੀਆ ਪੇਸਟ ਬਣਾ ਕੇ ਆਪਾਂ ਰੱਖ ਸਕਦੇ ਹਾਂ। ਜਿਹੜਾ ਆਪਾਂ ਇਹਦਾ ਪੇਸਟ ਬਣਾਵਾਂਗੇ ਜੀ, ਇਹ ਦੇਖੋ ਇਹਨੂੰ ਆਪਾਂ ਸਟੋਰ ਕਰਕੇ ਛੇ ਮਹੀਨਿਆਂ ਤੱਕ ਆਪਾਂ ਰੱਖ ਸਕਦੇ ਹਾਂ। ਉਸ ਤੋਂ ਬਾਅਦ ਇਹਨਾਂ ਦੇ ਫਾਇਦੇ ਕੀ ਆ, ਉਹ ਵੀ ਆਪਾਂ ਦੱਸ ਦਿਆਂਗੇ। ਜਿਵੇਂ ਕਿ ਦੇਖੋ ਆਪਣੀ ਸਕਿਨ ਦੇ ਉੱਪਰ ਦੇਖੋ ਦਾਗ ਪੈ ਜਾਂਦੇ ਹੈਗੇ, ਉਹਦੇ ਵਾਸਤੇ ਵੀ ਇਹ ਬਹੁਤ ਵਧੀਆ। ਉਸ ਤੋਂ ਬਾਅਦ ਜਦੋਂ ਕਿ ਹੁਣ ਆਪਾਂ ਕਈਆਂ ਭੈਣਾਂ ਦੇ ਦੇਖਦੇ ਵੀ ਛਾਈਆਂ ਪੈ ਜਾਂਦੀਆਂ ਨੇ ਮੂੰਹ ਦੇ ਉੱਪਰ, ਜੇ ਆਪਾਂ ਇਹਨੂੰ ਰੋਜ਼ਾਨਾ ਆਪਾਂ ਰੂਟੀਨ ਦੇ ਵਿੱਚ ਲਾਉਣੇ ਆ ਤਾਂ ਦੇਖੋ ਇਹ ਛਾਈਆਂ ਵੀ ਬਹੁਤ ਜਲਦੀ ਠੀਕ ਕਰਦੀਆਂ ਨੇ। ਤੇ ਇਹਦੇ ਨਾਲ ਨਾਲ ਦੇਖੋ ਜਿਹੜਾ ਆਪਣਾ ਰੰਗ ਸਾਵਲਾ ਹੁੰਦਾ ਗਾ, ਉਹਨੂੰ ਵੀ ਇਹ ਬਹੁਤ ਜ਼ਿਆਦਾ ਵਧੀਆ ਗੋਰਾ ਕਰਦਾ ਗਾ। ਜੇ ਇਹਨੂੰ ਆਪਾਂ ਡੇਲੀ ਲਾਈਏ ਰੂਟੀਨ ਦੇ ਵਿੱਚ, ਆਪਾਂ ਸ਼ਾਮ ਵੇਲੇ ਇੱਕ ਟਾਈਮ ਆਪਾਂ ਇਹਨੂੰ ਲਾਈਏ, ਤਾਂ ਇਹ ਇੱਕ ਹਫ਼ਤੇ ਦੇ ਅੰਦਰ ਅੰਦਰ ਬਹੁਤ ਵਧੀਆ ਨਿਖਾਰ ਆਪਣੇ ਚਿਹਰੇ ਨੂੰ ਦੇਊਗਾ। ਜਿਵੇਂ ਕਿ ਦੇਖੋ ਆਪਾਂ ਕਰੀਮਾਂ ਵਗੈਰਾ ਆਪਾਂ ਬਹੁਤ ਸਾਰੀਆਂ ਮਾਰਕੀਟ ਵਿੱਚ ਲੈ ਕੇ ਆਉਣੇ ਆਗੇ, ਦੇਖੋ ਉਹਨਾਂ ਦਾ ਅਸਰ ਸਿਰਫ ਦੋ ਤਿੰਨ ਘੰਟੇ ਰਹਿੰਦਾ ਹੈਗਾ, ਠੀਕ ਆ ਜੀ, ਫੇਰ ਦੀ ਫਿਰ ਉਸ ਤਰ੍ਹਾਂ ਹੀ ਦੇਖੋ ਜਿਹੜਾ ਆਪਣਾ ਫੇਸ ਹੋ ਜਾਂਦਾ ਹੈਗਾ। ਪਰ ਜੇ ਆਪਾਂ ਇਹ ਇਹੋ ਜਿਹੀਆਂ ਚੀਜ਼ਾਂ ਨੂੰ ਇਹਨਾਂ ਨੂੰ ਵਰਤਾਂਗੇ, ਆਪਣੇ ਦੇਖੋ ਜ਼ਿੰਦਗੀ 'ਚ ਲੈ ਕੇ ਆਵਾਂਗੇ, ਦੇਖੋ ਨਾਲੇ ਤਾਂ ਇਹ ਦੇਖੋ ਕੋਈ ਇਹਨਾਂ 'ਤੇ ਪੈਸਾ ਨਹੀਂ ਲੱਗਦਾ, ਜਿਹੜੇ ਛਿਲਕੇ ਹੁੰਦੇ ਆ ਇਹ ਆਪਾਂ ਸਿੱਟਦੇ ਹਾਂ। ਜੇ ਦੇਖੋ ਆਪਾਂ ਇਹਦਾ ਪੇਸਟ ਬਣਾ ਕੇ ਰੱਖਾਂਗੇ ਵਧੀਆ, ਦੇਖੋ ਆਪਾਂ ਆਪਦੀ ਸਕਿਨ 'ਤੇ ਲਾਵਾਂਗੇ, ਨਾਲੇ ਤਾਂ ਜਿਹੜੀ ਆਪਣੀ ਸਕਿਨ ਆ ਜਿਹੜੀ ਡੈਮੇਜ ਹੋ ਜਾਂਦੀ ਹੈਗੀ ਉਹ ਬਹੁਤ ਵਧੀਆ ਹੋਊਗੀ। ਜਿਵੇਂ ਕਿ ਦੇਖੋ ਰੁੱਖਾਪਣ ਜਿਹਾ ਆ ਜਾਂਦਾ ਗਾ, ਉਹ ਵੀ ਇਹਦੇ ਨਾਲ ਬਹੁਤ ਜ਼ਿਆਦਾ ਵਧੀਆ ਮੁਲਾਇਮ ਆਪਣੀ ਜਿਹੜੀ ਸਕਿਨ ਆ ਬਣੂਗੀ। ਠੀਕ ਆ ਜੀ, ਇਹ ਸੀ ਅੱਜ ਇਸ ਵੀਡੀਓ 'ਚ ਜਿਹੜੇ ਇਹਦੇ ਫਾਇਦੇ ਦੱਸੇ ਆਪਾਂ ਤੁਹਾਨੂੰ ਸਾਰੇ, ਇਹ ਤੁਸੀਂ ਇਹਨਾਂ ਦਾ ਲਾਹਾ ਲੈ ਸਕਦੇ ਹੋਗੇ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਸ਼ੇਅਰ ਕਰਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।